ਸੰਜੇ ਜੀ ਨਾਮ ਕੀ ਗੱਲ ਹੋਈ ਹੈ ਗੱਲ ਕੁਝ ਨਹੀਂ ਹੋਈ ਜੀ ਰਾਤ ਜਿਹੜੇ ਥੋੜੀ ਜੀ ਲੇਡੀਜ਼ ਦੇ ਨਾਲ ਗੱਲ ਹੋਈ ਸੀ ਵੀ ਉਹਦਾ ਨਾਲ ਬੱਚਾ ਇੱਕ ਐਕਟਿਵਾ ਚਲਾ ਰਿਹਾ ਸੀ ਤੇ ਮੇਰਾ ਮੁੰਡਾ ਹੈ ਇਹ ਰਿਕਸ਼ਾ ਚਲਾਉਂਦਾ ਹੈ ਤੇ ਉਹਨਾਂ ਦੇ ਵਿੱਚ ਜਾ ਕੇ ਉਸ ਮੁੰਡੇ ਨੇ ਠੋਕਤੀ ਜੀ ਤੇ ਉਹ ਆਪਣੀ ਮਾਂ ਨੂੰ ਦੱਸਣ ਲੱਗਾ ਵੀ ਮੇਰਾ ਉੱਥੇ ਐਕਸੀਡੈਂਟ ਹੋ ਗਿਆ ਪਰ ਗਲਤੀ ਮੇਰੇ ਮੁੰਡੇ ਦੀ ਨਹੀਂ ਸੀ ਸਾਰੇ ਲੋਕ ਉੱਥੇ ਗਵਾਸ ਸੀ ਤੋਂ ਉਸ ਤੋਂ ਬਾਅਦ ਉਹਦੀ ਮਾਂ ਆਈ ਹੈ ਤੇ ਮੇਰੇ ਮੁੰਡੇ ਨੂੰ ਉਲਟਾ ਸੁੱਟ ਬੋਲਣ ਲੱਗੀ ਗਾਲਾ ਗੁਲਾ ਕੱਢਣ ਵੀ ਮੈਂ ਤੇਰੇ ਏਸੀ ਤੇਸੀ ਕਰਾ ਦਾਂਗੀ ਮੈਂ ਤੈਨੂੰ ਚਕਾ ਦਾਂਗੀ ਜਿੰਨੂੰ ਬੁਲਾਣਾ ਬੁਲਾ ਲਓ ਜਿਹੜੇ ਜਿੱਥੇ ਜਾਣਾ ਚੱਲੇ ਜਾਓ ਕਰਕੇ ਉਸ ਤੋਂ ਬਾਅਦ ਜੀ ਅੱਜ ਸਾਡੇ 10:00 ਵਜੇ ਮੇਰੇ ਮੁੰਡੇ ਨੂੰ 9:00 ਵਜੇ ਸੱਡੇ ਤੋਂ ਚੱਕਿਆ ਗਿਆ ਜੀ 10 ਮੁੰਡਿਆਂ ਨੇ ਜੀ ਉੱਥੇ ਠੀਕ ਹੈ ਉਸ ਤੋਂ ਬਾਅਦ ਜੀ ਉਹਦੀ ਮਾਰ ਕੋਲ ਸਾਨੂੰ ਧਮਕੀਆਂ ਆਈਆਂ ਫੋਨ ਤੇ ਇਹਨੂੰ ਗੋਲੀ ਮਾਰ ਦਾਂਗੇ ਇਹਨੂੰ ਇਹ ਕਰ ਦਾਂਗੇ ਉਹਨੂੰ ਸੂਰੇ ਮਾਰ ਦਾਂਗੇ ਜੋ ਕਰਨਾ ਤੁਸੀਂ ਕਰ ਲਓ ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਪੁਰਾਣੀ ਵੀ ਜੀ ਕੋਈ ਰੰਜਿਸ਼ ਨਹੀਂ ਕੋਈ ਗੱਲ ਨਹੀਂ ਸੀ ਜੀ ਕੋਈ ਜੀ ਦੁਸ਼ਮਣ ਨਹੀਂ ਸਾਡੀ ਜੀ ਕੱਲ ਜਦੋਂ ਤੁਹਾਡਾ ਕਹਿ ਰਹੇ ਤੁਸੀਂ ਸਕੂਟਰ ਬਚਿਆ ਸੀ ਉਹ ਰਿਕਸ਼ੇ ਦੇ ਵਿੱਚ ਉਹਦੇ ਵਿੱਚ ਕੋਈ ਨੁਕਸਾਨ ਹੋਇਆ ਸੀ ਨੁਕਸਾਨ ਉਹਦਾ ਨਹੀਂ ਹੋਇਆ ਸੀ ਜੀ ਬਲਕਿ ਮੇਰੇ ਮੁੰਡੇ ਦਾ ਨੁਕਸਾਨ ਉਹਦਾ ਹੈਂਡਲ ਬਿੰਗਾ ਜਾ ਹੋ ਗਿਆ ਸੀ ਜੀ ਬਸ ਹੋਰ ਕੋਈ ਗੱਲ ਨਹੀਂ ਹੋਈ ਜੀ ਫਿਰ ਨੂੰ ਕੀ ਪਤਾ ਲੱਗਿਆ ਕਿ ਤੁਹਾਡਾ ਮੁੰਡਾ ਇੱਥੋਂ ਹੈ ਨਹੀਂਗਾ ਤੁਹਾਡੇ ਚ ਚਲਾ ਗਿਆ ਕਿਹਨੂੰ ਲੈ ਕੇ ਜਾਓ ਸਾਡਾ ਇੱਕ ਹੈਗਾ ਜੀ ਇੱਧਰ ਮੁੰਡਾ ਸਾਡੀ ਕਲੋਨੀ ਦਾ ਉਹਦੇ ਨਾਲ ਹੀ ਸੀ ਤੇ ਉਹ ਬਸ ਅੱਡੇ ਜਦ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤੇ ਉੱਥੇ ਬਸ ਅੱਡੇ ਉਸ ਮੁੰਡਿਆ ਨੇ ਕੇਰ ਲਿਆ ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਤੋ ਇੱਧਰੋਂ ਨਿਕਲ ਜਾ ਬਾਕੀ ਉਸ ਤੋਂ ਬਾਅਦ ਹੀ ਰਾਹੁਲ ਨੇ ਉਥੇ ਕੁੱਟਿਆ ਪਬਲਿਕ ਵੀ ਉਥੇ ਗਵਾ ਸੀ ਔਰ ਵੀ ਰਿਸਕੇ ਵਾਲੇ ਉਹ ਵੀ ਕੇਰੇ ਸੀ ਬਹੁਤ ਕੁੱਟਿਆ ਉਸ ਤੋਂ ਬਾਅਦ ਉਹ ਉਹਨੂੰ ਲੈ ਕੇ ਚਲੇ ਗਏ ਕਾਹਦੇ ਚ ਲੈ ਕੇ ਗਏ ਇਹ ਨਹੀਂ ਜੀ ਪਤਾ ਉਹ ਮੁੰਡਾ ਕਹਿੰਦਾ ਪਹਿਲਾਂ ਤਾਂ ਇਕੱਠੇ ਸ 8-10 ਬੰਦੇ ਇਕੱਠੇ ਹੋ ਗਏ ਸੀ ਕਹਿੰਦੇ ਉਸ ਤੋਂ ਬਾਅਦ ਮੈਨੂੰ ਪੁਜਾਤਾ ਵੀ ਤੂੰ ਨਿਕਲ ਜਾ ਕਹਿੰਦਾ ਇਧਰੋਂ ਤੇਨੂੰ ਵੀ ਪੈਣਗੇ ਉਹਨੂੰ ਕਿਹਨੇ ਫੋਨ ਆਇਆ ਸਾਨੂੰ ਜੀ ਇੱਥੇ ਮੱਲੇ ਦੇ ਵਿੱਚ ਹੈਗੇ ਰਿਸਕੇ ਚਲਾਉਂਦੇ ਨੇ ਮੁੰਡੇ ਆਪਣੇ ਮਿੱਤਰ ਪਿਆਰੇ ਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਛੇਜ ਵਗੈਰਾ ਹੈਗੀ ਹੈ ਤੁਹਾਡੇ ਕੋਲ ਛੇਜ ਵਗੈਰਾ ਸਾਡੇ ਕੋਲ ਕੋਈ ਨਹੀਂ ਜੀ ਬਾਕੀ ਮੁਦੇ ਜਮ ਵੈਲਟ ਵੀ ਚਾਹੀਦੀ ਹੈ ਜੀ ਮੁੰਡੇ ਮੁੰਡੇ ਦਾ ਕੀ ਨਾਮ ਹੈ ਤੇ ਕਿੰਨੀ ਉਮਰ ਹੈ ਮੇਰੇ ਮੁੰਡੇ ਦਾ ਨਾਮ ਰਾਹੁਲ ਹੈ ਜੀ ਤੇ ਉਮਰ 22 ਸਾਲ ਦੀ ਹੈ ਕੰਪਲੀਟ ਕੀਤੀ ਤੁਸੀਂ ਥਾਣੇ ਤੇ ਥਾਣੇ ਤੇ ਕੰਪਲੀਟ ਕਿ ਕਦੋਂ ਦੀ ਕੀਤੀ ਹੋਈ ਹੈ ਇੱਕ ਇਹ ਕੋਈ 1:30 ਵਜੇ ਦੀ ਗੱਲ ਹੈ ਜੀ ਠੀਕ ਹੈ ਠੀਕ ਹੈ ਰੇ ਹੁਣ ਥਾਣੇ ਵਾਲੇ ਹੁਣ ਥਾਣੇ ਵਾਲੇ ਕਹਿ ਰਹੇ ਜੀ ਉਹਨੂੰ ਇਨਕੁਆਰੀ ਪੂਰੀ ਕਰ ਲੈਣੇ ਕਰ ਵੀ ਜਾ ਕੇ ਆਏ ਉਹਨਾਂ ਦੇ ਠੀਕ ਹੈ ਨਾ ਲੋਕੇਸ਼ਨ ਵੀ ਉਹਨਾਂ ਇਹ ਕਿੰਤੀ ਕਈ ਲੋਕੇਸ਼ਨ ਮਿਲ ਜਿਹੜਾ ਉਹ ਮੁੰਡਾ ਹੈਗਾ ਉਹ ਤੁਹਾਡੇ ਘਰ ਦੇ ਨੇੜੇ ਰਹਿੰਦਾ ਜੀ ਨੇੜੇ ਬਿਲਕੁਲ ਨੇੜੇ ਰਹਿੰਦਾ ਜੀ ਪੰਜ ਸੱਤ ਘਰ ਕਰਕੇ ਛੱਡ ਕੇ ਪਿਛਲੀ ਗਲੀ 'ਚ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਗੱਲ ਉਹੀ ਵੀ ਐ ਕਰਕੇ ਬੇਟੇ ਨਾਲ ਝਗੜਾ ਹੋਇਆ ਕੋਈ ਗੱਲਬਾਤ ਹੋਈ ਤੋਂ ਨਾ ਜੇ ਮੈਂ ਸਵੇਰੇ ਗਿਆ ਸੀ ਜੀ ਜਦ ਮੈਨੂੰ ਇਹ ਗੱਲ ਪਤਾ ਲੱਗੀ ਉਹਨਾਂ ਦੀ ਵਾਈਬ ਦੇ ਨਾਲ ਜਿਨ੍ਹਾਂ ਦੇ ਨਾਲ ਗੱਲ ਹੋਈ ਸੀ ਰਾਤ ਉਹ ਕਹਿੰ ਮੈਂ ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਮੈਨੂੰ ਧਮਕੀ ਦਿੱਤੀ ਜੋ ਕਰਨਾ ਕਰ ਲੈ ਜਿੱਥੇ ਜਾਣਾ ਜਾ ਕਹਿੰਦੇ ਮੈਂ ਤੇ ਤੇਰੇ ਮੁੰਡੇ ਦਾ ਸੀਨ ਲਵਾਉਂਗੀ ਕਹਿੰਦੇ ਕੀ ਅਫਸਰਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ ਕੀ ਅਫਸਰਾਂ ਨੂੰ ਇਹ ਅ ਕਿ ਅੱਜ ਮੇਰੇ ਮੁੰਡੇ ਦੇ ਨਾਲ ਥੋੜੀ ਜੀ ਗੱਲ ਪਿੱਛੇ ਕੋਈ ਗੱਲ ਵੀ ਨਹੀਂ ਸੀ ਤਾਂ ਵੀ ਮੇਰੇ ਮੁੰਡ ਨੂੰ ਚੱਕ ਕੇ ਲੈ ਗਏ ਤੇ ਉਹਦੇ ਨਾਲ ਇੰਨੀ ਵਾਰਦਾਤ ਨੂੰ ਕੁੱਟਿਆ ਉਹਦੀ ਲੱਤ ਬਾਹ ਤੋੜੀ ਧਮਕੀ ਦਿੱਤੀ ਗੋਲੀਆਂ ਦੀ ਗੱਲ ਸਾਨੂੰ ਵੀ ਫੋਨ ਤੇ ਫੋਨ ਆ ਰਹੀ ਸੀ ਤਾਂ ਕਹਿੰਦਾ ਕਰਨਾ ਜੋ ਕਰਨਾ ਕਰ ਲੋ ਕਹਿੰਦਾ ਹਸਪਤਾਲ ਲੱਗੇ ਤੁਹਾਡਾ ਮੁੰਡਾ ਕਿੱਧਰ ਹੈ ਅਜੇ ਤੀ ਕੁਝ ਪਤਾ ਨਹੀਂ ਲੱਗਿਆ ਹੈਗਾ ਜੀ ਹੁਣ ਇਨਕੁਆਰੀ ਸਰਕਾਰ ਗਵਰਨਮੈਂਟ ਕਰ ਰਹੀ ਹੈ ਜੀ ਬਾਕੀ ਜਿੱਦਾਂ ਵੀ ਪਤਾ ਲੱਗੇਗਾ ਜੀ ਤੁਹਾਨੂੰ ਅਸੀਂ ਤੁਹਾਨੂੰ ਫੋਨ ਤੇ ਕੀ ਕਹਿੰਦੇ ਸੀਗੇ ਅਸੀਂ ਕੁੱਟ ਮਾਰ ਰਹੇ ਕੀ ਕਹਿੰਦੇ ਸੀ ਹਾਂ ਇਹ ਵੀਡੀਓ ਕਾਲ ਵੀ ਆਈ ਜੀ ਕੀ ਕਹਿੰਦੇ ਸੀ ਕਹਿੰਦੇ ਵੀ ਇਹ ਦੇਖੋ ਕਹਿੰਦਾ ਇਹਦਾ ਪਰਤਾ ਬਣਾਤਾ ਇਹਦੇ ਹੁਣ ਛੂਰੀਆਂ ਮਾਰਾਂਗੇ ਇਹਨਾਂ ਤੇ ਭਾਂਚੂ ਕਹਿੰਦਾ ਹੁਣ ਗੋਲੀਆਂ ਮਾਰਾਂਗੇ ਨਹਿਰ ਤੇ ਸੜਦਾਂਗੇ ਇਹ ਗੱਲ ਕਰਦੇ ਹਾਂ ਜੀ ਮੇਰਾ ਨਾਮ ਕਮਲ ਹੈ ਜੀ ਕਮਲ ਕੀ ਗੱਲ ਹੋਈ ਜੀ ਜੀ ਅਸੀਂ ਇਧਰ 10 ਵਜੇ ਦਾ ਟਾਈਮ ਸੀਗਾ ਜੀ ਆ ਬਸ ਉਰੇ ਤੱਕ ਗਏ ਸੀ ਸਵਾਰੀਆਂ ਸੀਗੀਆਂ ਪਿੱਛੇ ਬੈਠੀਆਂ ਹੋਈਆਂ ਸੀਗੀਆਂ ਟੈਂਪੋ 'ਚ ਅਸੀਂ ਨਵੇਂ ਬਸ ਸਟੈਂਡ ਤੱਕ ਗਏ ਆ ਜੀ 10 ਬੰਦੇ ਆਏ ਕੋਦਮ ਉਹਨਾਂ ਨੇ ਗੱਲ ਨਹੀਂ ਕੀਤੀ ਬਾਤ ਨਹੀਂ ਕੀਤੀ ਮੁੰਡੇ ਨੇ ਕਿੱਚਿਆ ਨਾਲ ਦੀ ਨਾਲ ਕੁੱਟਣਾ ਸ਼ੁਰੂ ਕਰਤਾ ਮੈਂ ਪਿੱਛੇ ਬਿੜਿਆ ਉਹਨਾਂ ਨੇ ਮੈਨੂੰ ਤੱਕਾ ਮਾਰਿਆ ਮੈਨੂੰ ਸਾਈਡ 'ਚ ਗੇਰਤਾ ਉਸ ਤੋਂ ਬਾਅਦ ਉਹਨੂੰ ਸਿੱਧਾ ਲੈ ਗਏ ਜੀ ਮਾਰਦੇ ਮਾਰਦੇ ਸਿੱਧਾ ਲੈ ਗਏ ਮੁੰਡੇ ਜਿਹਨੂੰ ਕੁੱਟਰੇ ਸੀ ਜਿਹੜੇ ਕੁੱਟਰੇ ਸੀ ਉਹਨਾਂ 'ਚ ਕੋਈ ਪਛਾਣ ਦਾ ਨਹੀਂ ਜੀ ਨਹੀਂ ਮੈਂ ਕਿਸੇ ਨੂੰ ਨਹੀਂ ਜਾਣਦਾ ਜੀ ਨਹੀਂ ਜੀ ਮੈਂ ਗੱਡੀ ਵੀ ਨਹੀਂ ਮੈਂ ਦੇਖੀ ਜੀ ਜਿਹੜੇ ਮੁੰਡੇ ਨੂੰ ਕੁੱਟਰੇ ਸੀ ਉਹਦਾ ਕੀ ਨਾਮ ਸੀਗਾ ਰਾਹੁਲ ਜਿਹੜੇ ਬੰਦੇ ਕੁੱਟਰੇ ਸੀ ਉਹਨਾਂ ਦੀ ਕਿਸੇ ਦੀ ਪਛਾਣ ਹੈ ਤੁਹਾਨੂੰ ਨਹੀਂ ਜੀ ਨਹੀਂ ਮੈਨੂੰ ਪਛਾਣ ਵੀ ਨਹੀਂ ਆਈ ਕਿਸੇ ਦੀ ਤੁਹਾਡੇ ਨਾਲ ਹੀ ਟੈਂਪੋ ਚੱਲਦਾ ਸੀ ਹਾਂਜੀ ਮੇਰੇ ਨਾਲ ਹਾਂਜੀ ਇਹ ਰਿਕਸ਼ਾ ਜੀ ਕਿੱਥੇ ਲੈ ਕੇ ਗਏ ਨੇ ਤੁਹਾਡੇ ਸਾਹਮਣੇ ਬਥੇਕੇ ਉਹ ਰਾਜਪੁਰੇ ਰੋਡ ਤੇ ਲੈ ਕੇ ਗਏ ਨੇ ਜੀ ਹਾਂਜੀ ਉਸ ਟਾਈਮ ਹੈਗਾ ਸੀਗਾ ਕੱ ਹਾਂਜੀ ਤੇ ਫਿਰ ਤੁਸੀਂ ਕੰਪਲੀਟ ਕੀਤੀ ਜਾਂ ਥਾਣੇ ਘਰੇ ਦੱਸਿਆ ਉਹਨਾਂ ਨੇ ਉਸ ਤੋਂ ਬਾਅਦ ਹਾਂਜੀ ਹਾਂਜੀ ਮੈਂ ਭੱਜਿਆ ਆਇਆ ਜੀ ਕਰੇ ਮੈਂ ਕਰੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਜੀ ਹਾਂਜੀ ਤੁਸਾਂ ਤੁਹਾਨੂੰ ਵੀ ਤੁਹਾਡੇ ਨਾਲ ਗੱਲਬਾਤ ਹੋਈ ਜਾਂ ਤੁਸੀਂ ਕਰੇ ਸਾਹਮਣੇ ਖੜਾ ਸੀਗਾ ਤੁਹਾਨੂੰ ਕੁਝ ਕਿਹਾ ਉਹਨਾਂ ਨੇ ਨਹੀਂ ਨਹੀਂ ਮੈਨੂੰ ਤੱਕਾ ਮਾਰਿਆ ਜੀ ਮੈਨੂੰ ਕਹਿੰਦੇ ਸਾਈਡ ਹੋ ਜਾ ਬਾਅਦ ਮੈਂ ਸਾਈਡ ਹੋ ਗਿਆ ਜੀ ਮੈਨੂੰ ਨਾਲ ਦੇ ਗਵੰਡੀਆਂ ਨੇ ਕਹਿਤਾ ਸੀਗਾ ਉੱਥੇ ਮੁੰਡੇ ਕੰਮ ਕਰਦੇ ਆ ਜੀ ਉਹ ਕਹਿੰਦੇ ਉਹਨਾਂ ਦੇ ਕਰੇ ਜਾ ਫਟਾਫਟ ਜਾ ਕੇ ਦੱਸ ਮੈਂ ਉਧਰੋਂ ਭੱਜਿਆ ਆ ਸਿੱਧਾ ਵੀਰੇ ਲੈ ਕੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਮੈਂ ਨਹੀਂ ਵੀ ਐਵੇਂ ਐਵੇਂ ਗੱਲ ਹੋ ਗਈ ਨੇ ਜੀ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਨਾ ਕਿਸੇ ਦਾ ਇਹਨਾਂ ਨੂੰ ਕਰੇ ਦੱਸਦਾ ਜੀ ਉਸ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਸਾਡੇ ਕੋਲੋਂ ਜੀ ਇੱਕ तकरीबन ਆਲਮੋਸਟ 4 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ ਇਨਫੋਰਮੇਸ਼ਨ ਇਹ ਆਈ ਵੀ ਇਹ ਇਹ ਇਹਨਾਂ ਦਾ ਪੱਲਾ ਹੈਗਾ ਐਸਐਸਟੀ ਨਗਰ ਜਿਹੜਾ ਕੀ ਪੈਂਦਾ ਸਾਡੇ ਇਸ ਥਾਣੇ 'ਚ ਪੈਂਦਾ ਆਪਣਾ ਲੋਰੀਗੇਟ ਥਾਣੇ 'ਚ ਪੈਂਦਾ ਉੱਥੋਂ ਦੇ ਇਹਨਾਂ ਦੀ ਨਾ ਇਹ ਆਪਸ ਹੀ ਜੇ ਲਾਉਣ ਹੀ ਨੇ ਤੇ ਕੱਲ ਕੋਈ ਆਪਸ ਤਕਰਾਰ ਹੋਇਆ ਦੋਹਾਂ ਦਾ ਆਪਸ ਤਕਰਾਰ ਹੋ ਕੇ ਤੇ ਇੱਕ ਦੂਜੇ ਦਾ ਗਾਲੀ ਕਲੋਸ ਕੀਤਾ ਇਹ ਉਸ ਕਾਲੀ ਗੋਲਜ ਦੇ ਉਹਦੇ ਰਵੰਧ ਦੇ ਵਿੱਚ ਹੀ ਅੱਜ ਇਹ ਕਿਸੇ ਇਹ ਜਿਹੜਾ ਦੂਜਾ ਮੁੰਡਾ ਹੈਰੀ ਹੈ ਜਿਹਨਾਂ ਦਾ ਹੈਰੀ ਤੇ rahul ਦੀ ਆਪਸ ਦੇ ਵਿੱਚ ਟਕਰਾਰ ਹੋਈ ਸੀ ਗੱਲ ਹੁਣ ਹੈਰੀ ਨੇ ਅੱਜ ਉਹਨੂੰ ਜਿਹੜਾ ਮੁੰਡਾ rahul ਹੈ ਪਹਿਲਾਂ ਉਹਨੂੰ ਉਹਦੇ ਘਰ ਲੱਭਿਆ ਉਹ ਘਰ ਨਹੀਂ ਮਿਲਿਆ ਜੇ ਉਹ ਲੱਭ ਕੇ ਫਿਰ ਉਹਨੂੰ ਬਾਈਕ ਨਾਲ ਨਹੀਂ ਬੱਸ ਤੇ ਉਹ ਆਟੋ ਚ ਲੰਘਦਾ ਉੱਥੇ ਆ ਗਏ ਉਹ ਮਿਲ ਗਿਆ ਉਹਨੂੰ ਉਹ ਲੈ ਗਿਆ ਇਥੋਂ ਚੋਕ ਕੇ ਲੈ ਗਿਆ ਨਾਲ ਪਤਾ ਨਹੀਂ ਅਜੇ ਕਿਸੇ ਨੂੰ ਵੀ ਪਤਾ ਨਾਲ ਕੌਣ ਨੇ ਕੀ ਆ ਸੀ ਸੀਸੀਟੀਵੀ ਫੁਟੇਜ ਵੀ ਨਹੀਂ ਕਰੇ ਇਹ ਉਹ ਚੋਕੇ ਲੈ ਗਿਆ ਉੱਥੇ ਜਾ ਕੇ ਫਿਰ ਇੱਕ ਇਹਦੇ ਨਾਲ ਜਿਹੜਾ ਸੀਗਾ ਮੁੰਡਾ ਰਾਹੁਲ ਜਿਹਨੂੰ ਚੁੱਕਿਆ ਉਹਦੇ ਨਾਲ ਇੱਕਦਾ ਦੋਸਤ ਸੀ ਕਮਲ ਉਹਨੇ ਫਿਰ ਜਾ ਕੇ ਘੰਟੇ ਕਵਾਦ ਰਾਹੁਲ ਦੇ ਘਰ ਦੱਸਿਆ ਵੀ ਤੁਹਾਡੇ ਮੁੰਡੇ ਨੂੰ ਜੇ ਤਾਂ ਹੈਰੀ ਜਾਂ ਕੋਈ ਅਨਰ ਬੰਦੇ ਚੋਕੇ ਲੈ ਲਵੇ ਉਹ ਆਪਣੇ ਲੈਵਲ ਤੇ ਭਾਲਪੂਣ ਕਰਦੇ ਰਹੇ ਬਹੁਤ ਜ਼ਰ ਤੋਂ ਉਹਨਾਂ ਨੂੰ ਕੋਈ ਲੰਬਿਆ ਰੁਪਏ ਨੇ ਫਿਰ ਇਹ ਇਹਨਾਂ ਨੂੰ ਕੋਈ ਉਹਨਾਂ ਨੇ ਉਸ ਮੁੰਡੇ ਨੇ ਵੀ ਜਿਹੜਾ ਚੋਕੇ ਲੈ ਗਿਆ ਹੈਰੀ ਨੇ ਵੀਡੀਓ ਕਾਲ ਕਰਕੇ ਇਹਨਾਂ ਨੂੰ ਦਿਖਾਇਆ ਵੀ ਤੁਹਾਡਾ ਮੁੰਡਾ ਮੇਰੇ ਕੋਲ ਹੈ ਫਿਰ ਇਹਨਾਂ ਕੋਲ ਨੰਬਰ ਆ ਗਿਆ ਉਹਦਾ ਫਿਰ ਇਹੋ ਨੇ ਅੱਗੇ ਸਾਡੇ ਕੋਲ ਆਏ 4 ਵਜੇ ਸਾਨੂੰ ਨੰਬਰ ਦਿੱਤਾ ਅਸੀਂ ਇੱਕ ਪਾਰਟੀ ਉਧਰ ਤੋਰੀ ਤੇ ਉਹਦੀ ਲੋਕੇਸ਼ਨ ਆਈ ਆਨੰਦਪੁਰ ਸਾਹਿਬ ਆਨੰਦਪੁਰ ਸਾਹਿਬ ਵਾਲੀ ਦੀ ਲੋਕੇਸ਼ਨ ਆਈ ਤੇ ਦੂਜੀ ਵਾਰੀ ਜੋ ਲੋਕੇਸ਼ਨ ਆਈ ਉਹ ਆਨੰਦਪੁਰ ਸਾਹਿਬ ਤੋਂ ਅੱਗੇ ਹਿਮਾਚਲ ਦੇ ਏਰੀਆ ਚ ਅਸੀਂ ਪਾਰਟੀ ਉਸੇ ਟਾਈਮ ਇੱਕ ਪਾਰਟੀ ਦਾ ਉਧਰੋਂ ਤੋੜਤੀ ਹੁਣ ਸਾਨੂੰ ਇੱਥੋਂ ਉਹਦਾ ਕਿਸੇ ਇੱਕ ਜਿਹੜਾ ਮੁੰਡਾ ਕਿ ਜਿਹਨੂੰ ਕਿਡਨਾਪ ਕੀਤਾ ਸੀ ਉਹਦੇ ਫਾਦਰ ਦਾ ਮੈਸੇਜ ਆਇਆ ਸਾਨੂੰ ਵੀ ਮੇਰੇ ਮੁੰਡੇ ਦਾ ਫੋਨ ਆਇਆ ਉਹਨੂੰ ਉਹਨਾਂ ਨੇ ਕਿਸੇ ਬਸ ਤੇ ਚੜਾਤਾ ਸੀਗਾ ਉਹ ਉੱਥੋਂ ਉਤਰ ਕੇ ਕਿਸੇ ਲੇਡੀ ਦੇ ਘਰ ਚੱਲ ਗਿਆ ਉਹ ਉਸੇ ਹਿਮਾਚਲ ਜੀ ਉਸ ਲੇਡੀ ਨੇ 108 ਤੇ ਫੋਨ ਕਰਤਾ ਉਥੇ ਜਿਹੜੀ ਐਂਬੂਲੈਂਸ ਸੀ ਉਹ ਐਂਬੂਲੈਂਸ ਵਾਲੇ ਉਹਨੂੰ ਉਥੇ ਸਵਾਰ ਘਾਟ ਜਗਾ ਕੋਈ ਉਥੇ ਉਹਨੂੰ ਹਸਪੀਟਲ ਦੇ ਵਿੱਚ ਉਹਨੇ ਦਾਖਲ ਕਰਾਤਾ ਸਾਡੀ ਪਾਰਟੀ ਇਥੋਂ 3-4 ਘੰਟਾ ਹੋ ਗਿਆ ਉਥੋਂ ਜਾ ਕੇ ਫਿਰ ਜਦੋਂ ਉਹ ਮਿਲਦਾ ਉਹ ਜਿੱਦਾਂ ਦੱਸੂਗਾ ਉਸ ਮੁਤਾਬਕ ਬਿਆਨ ਲੈ ਕੇ ਜੋ ਬਣਦੀ ਖੂਨੀ ਕਰ ਰਹੀ ਹੋਊਗਾ ਇਹ ਬਿਲਕੁਲ ਮਾਰਕੁੱਪ ਕੀਤੀ ਜਾ ਰਹੀ ਹੈ ਉਹਦੇ ਨਾਲ ਉਹ ਉਹ ਵੀ ਕਰ ਰਹੀ ਨਹੀਂ ਉਹ ਤਾਂ ਹੋਊਗੀ ਜੋ ਕਹੂਗਾ ਤੇ ਉਹ ਤੇ ਪਤਾਬ ਕਾਰਵਾਈ ਹੋ ਪਰਵਾਰਿਕ ਨੰਬਰ ਹੈ ਕਿ 10 ਤੋਂ 12 ਹੁੰਦੇ ਨੇ ਪਹਿਲਾਂ ਉਹ ਫੋਟਿਆ ਫੇਰ ਉਹਨੂੰ ਸੁਗਵਾ ਲੱਕੇ ਬਿਲਕੁਲ ਠੀਕ ਹੈ ਜੋ ਵੀ ਉਹ ਜਿੱਤਾਂ ਵੀ ਉਹ ਕਹਿਣਗੇ ਹੁਣ ਮੁੰਡੇ ਨੂੰ ਘਰ ਦੇ ਨੂੰ ਵੀ ਨਹੀਂ ਪਤਾ ਕੌਣ ਕੌਣ ਸੀ ਸਾਨੂੰ ਵੀ ਨਹੀਂ ਅਜੇ ਪਤਾ ਕੌਣ ਕੌਣ ਸੀ ਉਹਨਾਂ ਨੂੰ ਪਤਾ ਜਿਹੜਾ ਮੁੰਡਾ ਵੀ ਜੰਨੂ ਲੈ ਗਿਆ ਉਹਨੇ ਹੋਰ ਪਰਵਾਰਦੇ ਪੌਣੇ ਘੰਟੇ ਨੂੰ ਮਿਲ ਜਾਣਾ ਉਹਦੇ ਆ ਜਾਣਾ ਉਹਨੇ ਫਿਰ ਜਿੱਦਾਂ ਉਹ ਕਹੂਗਾ ਜਿਸ ਮੁਤਾਬਕ ਉਸ ਮੁਤਾਬਕ ਉਹਨੂੰ ਕਾਰਵਾਈ ਕਰ ਦੇਗੇ

और पति कैडिक के गलो लड़ाई होनी की गल होनी है और कभी मैं किसी दाची पेट मारता कोई मेरे चपेट मारते होते चीज़ की ये वो ना अमन को रूम देता है देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर